ਸਾਡੇ ਮਾਨਯੋਗ ਐਸਐਸਪੀ ਡਾਕਟਰ ਪਰਗਿਆ ਜਨ ਜੀ ਆਈਪੀਐਸ ਜੀ ਦੇ ਰਹਿਣ ਮਾਈਟ ਜਿਹੜੇ ਮਾੜੇ ਅਸਥਾਨ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਕਰਦੇ ਆ ਰਹੇ ਹਾਂ ਕੋਈ ਵੀ ਕ੍ਰਾਈਮ ਹੁੰਦਾ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਵੱਲੋਂ ਸੇ ਟਾਈਮ ਇਨਵੈਸਟ ਕੀਤਾ ਜਾਂਦਾ ਤੇ ਇਸ ਸਬੰਧ ਵਿੱਚ ਇੱਕ ਸਾਡੇ ਆਈਟੀਆਈ ਜਿਹੜਾ ਇੱਥੇ ਸਕਾਈ ਸੰਸਥਾ ਹੈ ਉਸ ਦੀ ਜਿਹੜੀ ਇੱਕ ਸਕਿਉਰਟੀ ਵੱਲੋਂ ਸਕਿਉਰਟੀ ਅਫਸਰ ਵੱਲੋਂ ਇੱਕ ਤਰਖਾਸ ਸਾਨੂੰ ਆਈਸੀਬ ਜਿਸ ਦੇ ਵਿੱਚ ਵਿਕਰਮ ਕੁਮਾਰ ਉਹ ਵਿਕੀ ਜੋ ਇਹਨਾਂ ਨੇ 22 ਨੋਂ ਅਤੇ 25 ਨੋਂ ਇਹਨੇ ਉਸ ਆਈਟੀ ਦੀ ਸੰਸਥਾ ਦੀਆਂ ਕੋਈ ਗ੍ਰਿੱਲਾ ਤੇ ਪਾਈਪਾਂ ਚੋਰੀ ਕਰਕੇ ਲੈ ਜਾਂਦਾ ਸੀ ਤੇ ਵੇਚਦਾ ਸੀ ਤੇ ਜੋ ਅਸੀਂ ਇਹਨੂੰ ਇਸ ਤੇ ਕਮ ਕਦਮਾ ਨਾਮ ਮਕਮਾ ਰਜਿਸਟਰ ਕੀਤਾ ਗਿਆ ਸੀ ਜਿਸ ਦੇ ਸੰਬੰਧ ਵਿੱਚ ਅਸੀਂ ਇਸ ਦੀ ਪਾਲ ਕਰ ਰਹੇ ਹਾਂ ਜਦੋਂ ਇਸ ਨੂੰ ਅਸੀਂ ਰੰਗੇਤੀ ਪਕੜਿਆ ਗਿਆ ਤਾਂ ਇਸ ਕੋਲੋਂ ਸਾਨੂੰ 25-30 ਕਿਲੋ ਜਿਹੜੀਆਂ ਵਜਨ ਦੀਆਂ ਲੋਹੇ ਦੀਆਂ ਪਾਈਪਾਂ ਤੇ ਤਿੰਨ ਲੋਹੇ ਦੀਆਂ ਗ੍ਰਿੱਲਾ ਜਿਹੜੀਆਂ ਇਹਨੇ ਆਈਟੀ ਦੇ ਚੋਰੀ ਕੀਤੀ ਸੀ ਤੇ ਕੁਝ ਇਹਨੇ ਹੋਰ ਵੀ ਸਮਾਨ ਚੋਰੀ ਕੀਤਾ ਸੀ ਉਹ ਜਿਸਨੂੰ ਬRAND ਕੀਤਾ ਜਿਹੜਾ ਹੋਲਸਾਈਡ ਤੋਂ ਚੋਰੀ ਕੀਤਾ ਇਹਨੂੰ ਅਸੀਂ ਅੱਜ ਅਮਾਨਜੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਪੁੱਛਗਿਛ ਕਰਾਂਗੇ ਵੀ ਇਸ ਨੇ ਹੋਰ ਕਿੰਨੀਆਂ ਕੋਈ ਇੱਥੇ ਜਿਹੜੀਆਂ ਇਸ ਤਰ੍ਹਾਂ ਦੀਆਂ ਚੋਰੀਆਂ ਨੇ ਜਿਵੇਂ ਲੋਹੇ ਵੇਚਣ ਵਾਲੀਆਂ ਚੋਰੀਆਂ ਜਾਂ ਹੋਰ ਵੀ ਪੀਚੋਰੀਆਂ ਨੇ ਕਿੰਨੀਆਂ ਕੀਤੀਆਂ ਹੋਈਆਂ ਨੇ ਤੇ ਇੱਕ ਸਾਡਾ ਇਨਵੈਸਟੀਗੇਸ਼ਨ ਪਾੜ ਦੇ ਕਿ ਤੇ ਇਸ ਜਿਹੜਾ ਦੋਸ਼ੀ ਵਿਕਰਮਜੀਤ ਇਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਏ 29 ਇੱਕ 25 ਨੂੰ ਜਿਹੜਾ ਜੇਲ੍ਹ ਤੋਂ ਬਾਹਰ ਆਇਆ ਸੀ ਇਹ ਇਸੇ ਕ੍ਰਾਈਮ ਨਾਲ ਜਿਹੜੀਆਂ ਵਾਲੀ ਜਿਹੜੀ ਇਹਦੀ ਬਿਰਤੀ ਹੈ ਤੇ ਹੁਣ ਅਸੀਂ ਫਿਰ ਦੁਬਾਰਾ ਇਸਨੂੰ ਸ਼ਕਤੀ ਨਾਲ ਪੁੱਛ ਕੇ ਚਰਾਂਗੇ